ਲਓ ਜੀ ਬਈ, ਇਸ ਟਾਈਮ ਹੈਗੇ ਆਪਾਂ ਬਾਦਲ ਸਟੱਡ ਫਾਰਮ ਤੇ, ਤੇ ਐਰਕੀ ਬਾਦਲ ਸਾਹਿਬ ਨੇ ਨਾ ਮੇਲੇ 'ਚ ਆਪਣੇ ਜਾਨਵਰ ਲਿਆ ਕੇ ਸਿਰਾ ਗੱਲਬਾਤ ਕਰਾਈ ਪਈ ਆ। ਟੈਂਟ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਤੇ ਪਿੱਛੇ ਦਰਸ਼ਕ ਵੀਰਾਂ ਦਾ ਇਕੱਠ ਦੇਖੋ, ਬਹੁਤ ਹੀ ਖਿੱਚ ਦਾ ਕੇਂਦਰ ਆ ਬਾਦਲ ਸਟੱਡ ਫਾਰਮ। ਆਓ ਚੱਲਦੇ ਆ ਜੀ ਅੰਦਰ। ਦੇਖੋ ਤੁਸੀਂ, ਵੱਧ ਤੋਂ ਵੱਧ ਇੱਕ ਐਨੀਮਲ ਤੁਹਾਨੂੰ ਦੇਖਣ ਨੂੰ ਮਿਲਣਗੇ। ਸਿੰਗ ਦੇਖੋ ਤੁਸੀਂ ਇਹਨਾਂ ਦੇ, ਤਿੰਨ ਸਿੰਗਾਂ ਵਾਲਾ। ਆਹ ਦੇਖੋ ਤੁਸੀਂ, ਬਹੁਤ ਹੀ ਕਮਾਲ ਦੇ ਸਿੰਗ ਆ ਇਹਦੇ। ਤਿੰਨ ਸਿੰਗਾਂ ਵਾਲਾ ਜਿਹੜਾ ਐਨੀਮਲ ਸੀ, ਸਭ ਤੋਂ ਖਿੱਚ ਦਾ ਕੇਂਦਰ ਰਿਹਾ ਜੀ ਉਹ। ਤੇ ਕਰਵਾਉਂਦੇ ਆ ਤੁਹਾਨੂੰ ਉਹਦੇ ਵੀ ਦਰਸ਼ਨ। ਤੇ ਆਹ ਲਓ ਜੀ, ਇਹ ਆ ਤਿੰਨ ਸਿੰਗਾਂ ਵਾਲਾ ਐਨੀਮਲ, ਬਹੁਤ ਹੀ ਖਿੱਚ ਦਾ ਕੇਂਦਰ ਰਿਹਾ ਦਰਸ਼ਕ ਵੀਰਾਂ ਦਾ। ਕਮਾਲ ਕੀਤੀ ਪਈ ਸੀ ਬਾਦਲ ਸਾਹਿਬ ਨੇ, ਐਤਕੀਂ ਨਜ਼ਾਰਾ ਲਿਆਤਾ ਮੇਲੇ ਦੇ ਵਿੱਚ, ਕਾਫੀ ਮਨੋਰੰਜਨ ਹੋਇਆ। ਤੇ ਆਹ ਘੋੜਾ ਨਾ ਨੰਬਰ 1 ਸੀ ਮੇਲੇ ਦੇ ਵਿੱਚ, ਤੇ ਇੱਕ ਘੋੜਾ ਹੋਰ ਆ, ਉਹਦੇ ਨਾਲ ਵੀ ਆਹ ਦੇਖੋ ਤੁਸੀਂ, ਇਹਦੇ ਨਾਲ ਵੀ ਸੈਲਫੀਆਂ ਲੈਣ ਵਾਸਤੇ ਨਾ ਲੋਕਾਂ ਦੀ ਭੀੜ ਲੱਗੀ ਸੀਗੀ ਤੇ ਮਸਾਂ ਮੁਸ਼ਕਲ ਦੇ ਨਾਲ ਵੀਡੀਓ ਬਣਾਈ ਆ। ਤੁਸੀਂ ਵੀ ਆਓ, ਕਰੋ ਇੰਜੋਏ ਮੇਲਾ ਜੀ।